ਝੋਨਾ ਜਿਹੜਾ ਪਹਿਲਾਂ ਵੀਹ ਜੂਨ ਨੂੰ ਲੱਗਦਾ ਸੀ, ਐਤਕੀ ਤੋਂ ਸਰਕਾਰ ਨੇ ਇੱਕ ਜੂਨ ਤੋਂ ਸ਼ੁਰੂ ਕਰਵਾਤਾ। ਕਿਸੇ ਵੀ ਕਿਸਾਨ ਕੋਲੇ ਫੱਕ ਨਹੀਂ ਸੀ ਤਿਆਰ ਬੀਜਣ ਵਾਸਤੇ। ਅਗੇਤੀਆਂ ਵਰਾਇਟੀਆਂ ਜਿਹੜੀ ਪੂਸਾ ਵਗੈਰਾ ਲੱਗਦੀ ਸੀ, ਉਹ 'ਤੇ ਸਰਕਾਰ ਨੇ ਵੈਸੇ ਪਾਬੰਦੀ ਲਾਤੀ। ਤਾਂ ਇਸ ਵਾਰੀ ਨਿਵੇਕਲਾ ਕੰਮ ਹੀ ਦੇਖਿਆ, ਬਿਜਲੀ ਅਤੇ ਪਾਣੀ ਦੀ ਫੁੱਲ ਬਰਬਾਦੀ ਹੋ ਰਹੀ ਹੈ। ਹਜੇ ਤੱਕ ਤਕਰੀਬਨ ਦੋ ਪਰਸੈਂਟ ਕਿਸਾਨ ਹੀ ਝੋਨਾ ਲਾਉਣ ਲੱਗੇ ਆ। ਆਹ ਮੈਂ ਤੁਹਾਨੂੰ ਅੱਗੇ ਜਾ ਕੇ ਦਿਖਾਊਂਗਾ, ਦੇਖਿਓ, ਚਾਰ ਚੁਫੇਰੇ ਕੋਈ ਨਹੀਂ। ਪੰਜ ਕਿਲੋਮੀਟਰ ਦੇ ਏਰੀਏ 'ਚ ਇੱਕ ਘਰ ਨੇ ਝੋਨਾ ਲਾਇਆ। ਐਵਰੇਜ ਤੁਸੀਂ ਆਪੇ ਕੱਢ ਲਓ। ਪਾਣੀ ਦੀ ਬਰਬਾਦੀ ਯਾਰ, ਬਿਜਲੀ ਦੀ ਬਰਬਾਦੀ ਹੈਂ, ਫਿਰ ਇੰਨੀ ਗਰਮੀ ਹੈ, ਇਹ ਨਹੀਂ ਪਤਾ ਵੀ ਇਹ ਝੋਨਾ ਚੱਲੂਗਾ ਜਾਂ ਨਾ ਚੱਲੂ। ਕਿੱਥੋਂ ਦੀ ਸਿਆਣਪ ਹੈ ਇਹ? ਪਾਣੀ ਨੂੰ ਤਾਂ ਅਸੀਂ ਪਹਿਲਾਂ ਹੀ ਤਰਸੇ ਪਏ ਹਾਂ, ਇਹ ਪਾਣੀ ਦੀ ਬਰਬਾਦੀ ਹੋਰ ਹੋ ਰਹੀ ਹੈ। ਸ਼ਾਇਦ ਇਹ ਪੰਜਾਬ ਨੂੰ ਬਰਬਾਦ ਕਰਨ ਦੀ ਚਾਲ ਹੋਵੇ। ਲੋਕਾਂ ਨੂੰ ਇੱਕ ਤਰੀਕ ਤੋਂ ਦੇ ਰੱਖੀ ਲਾਈਟ, ਹਜੇ ਤੱਕ ਕਿਸਾਨ ਸਿਆਣੇ ਆ ਵੀ ਖਾਲੀ ਵਾਹਣਾ ਛੱਡਣੋਂ ਹਟ ਗਏ। ਇਹ ਮਜ਼ਦੂਰ ਆ, ਇੰਨੀ ਜ਼ਿਆਦਾ ਗਰਮੀ ਦੇ ਵਿੱਚ ਇਹ ਵਿਚਾਰੇ ਝੋਨਾ ਲਾ ਰਹੇ ਨੇ, ਇਹ ਵੀ ਕੋਈ ਇਨਸਾਨੀਅਤ ਹੈ? ਗਾਹਾਂ ਜਿੱਥੇ ਝੋਨਾ ਲੱਗਦਾ ਉਹਦੇ 'ਚ ਕਿਸਾਨ ਪਹਿਲੇ ਕੈਮੀਕਲ ਇੰਨੇ ਪਾ ਦਿੰਦੇ ਨੇ ਕਿ ਇਹਨਾਂ ਦੇ ਹੱਥ ਪੈਰ ਖਰਾਬ ਹੋ ਜਾਂਦੇ ਨੇ, ਜਿਵੇਂ D A P, sulphur, potash. ਹੋਰ ਤਾਂ ਹੋਰ ਜਿਹੜੀ ਮੁਰਗੀਆਂ ਦੀ ਰੇਹ ਹੁੰਦੀ ਹੈ, ਜਿਹਦੇ ਕੋਲੇ ਆਪਾਂ ਖੜ੍ਹ ਵੀ ਨਹੀਂ ਸਕਦੇ, ਮਜ਼ਦੂਰਾਂ ਨੂੰ ਵਿਚਾਰਿਆਂ ਨੂੰ ਉਹਦੇ ਵਿੱਚ ਹੀ ਝੋਨਾ ਲਾਉਣਾ ਪੈਂਦਾ। ਕਈਆਂ ਦੇ ਤਾਂ ਹੱਥ ਪੈਰ ਗਲ ਜਾਂਦੇ ਆ, ਕਈ ਮਜ਼ਦੂਰ ਚਮੜੀ ਰੋਗ ਦੇ ਸ਼ਿਕਾਰ ਹੋ ਜਾਂਦੇ ਨੇ। ਇੱਥੇ ਹਿਊਮਨ ਰਾਈਟਸ ਦਾ ਵੀ ਘਾਣ ਹੁੰਦਾ, ਮਜ਼ਦੂਰਾਂ ਦੇ ਹੱਕਾਂ ਦੀ ਰਾਖੀ ਵੀ ਨਹੀਂ ਕੀਤੀ ਜਾਂਦੀ। ਮਜ਼ਦੂਰਾਂ ਦੀ ਇੱਕ ਪ੍ਰਵਾਸੀ ਮਜ਼ਦੂਰ ਨੇ, ਉਹਨਾਂ ਦੀ ਵੀ ਇੱਕ ਮਤਲਬ ਕਿ ਮਜਬੂਰੀ ਹੈ, ਕੰਮ ਚਾਹੀਦਾ, ਬੱਚੇ ਪਾਲਣੇ ਨੇ। ਪਰ ਰੈੱਡ ਅਲਰਟ ਕੀਤਾ ਹੋਇਆ, ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ, ਪਰ ਇਹਨਾਂ ਵਿਚਾਰਿਆਂ ਬਾਰੇ ਕੋਈ ਰੂਲ ਐਂਡ ਰੈਗੂਲੇਸ਼ਨ ਨਹੀਂ ਹੁੰਦਾ। ਕਿਸਾਨਾਂ ਨੂੰ ਵੀ ਚਾਹੀਦਾ, ਵੈਸੇ ਤਾਂ ਕਿਸਾਨਾਂ ਨੇ ਬਹੁਤ ਸਿਆਣਪ ਦਿਖਾਈ ਹੈ ਵੀ ਇੱਕ ਤਰੀਕ ਤੋਂ ਅੱਜ ਬਾਰਾਂ ਤਰੀਕ ਹੋ ਗਈ, ਬਹੁਤ ਘੱਟ ਲੋਕ ਲਾਉਣ ਲੱਗੇ ਨੇ ਝੋਨਾ, ਬਹੁਤ ਹੀ ਘੱਟ, ਮਤਲਬ ਕਿ ਦੋ ਕੁ ਪਰਸੈਂਟ ਕਿਸਾਨਾਂ ਨੇ ਝੋਨਾ ਲਾਇਆ, ਨਹੀਂ ਤਾਂ ਤਕਰੀਬਨ ਹਜੇ ਵਾਹਣ ਵਿਹਲੇ ਪਏ ਆ। ਬਰਸਾਤ ਪੈਣ ਤੋਂ ਬਾਅਦ ਉਹ ਕਰਨਗੇ, ਲਾਉਣ ਲੱਗਣਗੇ। ਅਤੇ ਸਰਕਾਰ ਨੂੰ ਵੀ ਚਾਹੀਦਾ ਵੀ ਸਾਡੇ ਪਾਣੀਆਂ ਦੇ ਜਿਹੜੇ ਕੁਦਰਤੀ ਸੋਮੇ ਆ, ਇਹਨਾਂ ਨੂੰ ਖਤਮ ਨਾ ਕੀਤਾ ਜਾਵੇ। ਬੇਨਤੀ ਹੈ ਵੀ ਪਾਣੀ 'ਤੇ ਹੋਰ ਬੋਰਾਂ 'ਤੇ ਪਾਬੰਦੀ ਲਾਉਣੀ ਚਾਹੀਦੀ ਹੈ। ਝੋਨੇ ਦੀਆਂ ਜੋ ਰਿਕਮੈਂਡਡ ਕਿਸਮਾਂ ਉਹੀ ਬੀਜਣੀਆਂ ਚਾਹੀਦੀਆਂ। ਜੇ ਹੁਣ ਜਿਹਨੇ ਬੀਜਿਆ ਉਹ ਉਸ ਟਾਈਮ ਦਾਣੇ ਵੀ ਇਹਦੇ ਡੈਮੇਜ ਹੋ ਸਕਦੇ ਨੇ, ਜਿਸ ਕਾਰਨ ਕਾਫੀ ਦਿੱਕਤ ਆਊ, ਕਿਉਂਕਿ ਇਹਨਾਂ ਜਿਹੜੇ ਲੰਮੇ ਲੌਂਗ ਟਰਮ ਵਾਲੀਆਂ ਪੂਸਾ ਵਰਾਇਟੀ ਵਗੈਰਾ ਸੀਗਾ, ਉਹ 'ਤੇ ਤਾਂ ਪਾਬੰਦੀ।